ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਅੱਜ ਰਾਤ ਦੇ ਮੌਸਮ ਦੇ ਹਾਲਾਤ, ਯਾਨੀ ਕਿ ਅਠਾਰਾਂ ਦਸੰਬਰ ਦੋ ਹਜ਼ਾਰ ਚੌਵੀ ਮੌਸਮ ਕਿਵੇਂ ਦਾ ਰਹਿਣ ਵਾਲਾ ਹੈ। ਸ਼ਾਮ ਦੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਜਿਹੜਾ ਤਾਪਮਾਨ ਹੈ ਉਹ ਲਗਭਗ ਸਾਨੂੰ ਥੋੜ੍ਹਾ ਜਿਹਾ ਕੱਲ੍ਹ ਨਾਲੋਂ ਵਧਿਆ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਪੂਰਬ ਦੀ ਹਵਾ ਦੀ ਵਾਪਸੀ ਹੋਈ ਹੈ। ਤੇ ਤਾਪਮਾਨ ਦੀ ਅਗਰ ਓਵਰਆਲ ਗੱਲ ਕੀਤੀ ਜਾਵੇ ਤਾਂ ਬੀਤੀ ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ ਪੰਦਰਾਂ ਸੋਲਾਂ ਡਿਗਰੀ ਤਾਪਮਾਨ ਸੀ, ਜਿਹੜਾ ਇਸ ਸਮੇਂ ਸਾਨੂੰ ਲਗਭਗ ਸਤਾਰਾਂ ਅਠਾਰਾਂ ਡਿਗਰੀ ਦੇ ਵਿਚਕਾਰ ਦੇਖਣ ਨੂੰ ਮਿਲ ਰਿਹਾ। ਸ਼ਾਮ ਦੇ ਸਾਢੇ ਛੇ ਹੋ ਚੁੱਕੇ ਨੇ ਤੇ ਅਜਿਹੇ ਦੇ ਵਿੱਚ ਅੱਜ ਰਾਤ ਤੁਹਾਨੂੰ ਅਗਰ ਗੱਲ ਕੀਤੀ ਜਾਵੇ ਤਾਂ ਸੈਟਲਾਈਟ ਇਮੇਜ ਤੋਂ ਇੱਕ ਬੱਦਲੀ ਸਿਸਟਮ ਵੀ ਸਾਨੂੰ ਪੰਜਾਬ ਦੇ ਉੱਪਰ ਗੁਜ਼ਰਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦਾ ਅਸਰ ਵੀ ਇਹੀ ਦੇਖਣ ਨੂੰ ਮਿਲਦਾ ਕਿ ਪੰਜਾਬ ਦਾ ਤਾਪਮਾਨ ਥੋੜ੍ਹਾ ਜਿਹਾ ਅੱਜ ਦੇ ਰਾਤ ਵਧਿਆ ਹੋਇਆ ਦਿਖਾਈ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਤਾਜ਼ਾ ਸੈਟਲਾਈਟ ਇਮੇਜ ਤੋਂ ਕਿ ਇਹ ਸਿਸਟਮ ਪੰਜਾਬ ਦੇ ਉੱਪਰ ਕਿਸ ਤਰੀਕੇ ਨਾਲ ਕਾਇਮ ਹੈ। ਲਗਭਗ ਸੱਤਰ ਪਰਸੈਂਟ ਆਪਾਂ ਕਹਿ ਲਈਏ ਤਾਂ ਪੰਜਾਬ ਦਾ ਹਿੱਸਾ ਇਹਦੇ ਵਿੱਚ ਆ ਚੁੱਕਿਆ। ਲਗਭਗ ਮਾਲਵਾ ਬੈਲਟ ਜਿਹੜੀ ਵੀ ਆਪਣਾ ਮਲੋਟ ਤੋਂ ਲੈ ਕੇ ਪਟਿਆਲੇ ਤੱਕ ਜਾਂ ਫਤਿਹਗੜ੍ਹ ਸਾਹਿਬ ਤੱਕ ਦੀ ਬੈਲਟ ਹੈ, ਉਹਦੇ ਵਿੱਚ ਹੀ ਸਿਸਟਮ ਦਿਖਾਈ ਨਹੀਂ ਦੇ ਰਿਹਾ। ਬਾਕੀ ਸਾਰੇ ਪੰਜਾਬ ਦੇ ਉੱਪਰ ਇਹ ਬੱਦਲਵਾਈ ਛਾਈ ਹੋਈ ਹੈ ਤੇ ਜਿਸ ਦੇ ਕਾਰਨ ਅੱਜ ਗਰਮੈਸ਼ ਵਾਲਾ ਮਾਹੌਲ ਰਾਤ ਦੇ ਸਮੇਂ ਦੇਖਣ ਨੂੰ ਮਿਲੇਗਾ। ਤਾਪਮਾਨ ਬੀਤੀ ਕੱਲ੍ਹ ਨਾਲੋਂ ਅੱਧਾ ਡਿਗਰੀ ਇੱਕ ਡਿਗਰੀ ਵੱਧ ਹੀ ਰਹਿਣ ਦੀ ਉਮੀਦ ਹੈ। ਕੋਈ ਬਹੁਤ ਜ਼ਿਆਦਾ ਠੰਡੀ ਰਾਤ ਅੱਜ ਦੇਖਣ ਨੂੰ ਨਹੀਂ ਮਿਲੇਗੀ ਬੀਤੀ ਕੱਲ੍ਹ ਨਾਲੋਂ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਦੇ ਵਿੱਚ ਤਾਪਮਾਨ ਦੇ ਕੀ ਹਾਲਾਤ ਨੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਵੀ ਕਰਕੇ ਜਾਇਓ ਜੀ। ਹੁਣ ਗੱਲ ਕਰ ਲੈਂਦੇ ਤਾਪਮਾਨ ਕਿੰਨਾ ਰਹੇਗਾ। ਤਾਪਮਾਨ ਜਿਹੜਾ ਘੱਟੋ ਘੱਟ ਸਾਨੂੰ ਬੀਤੀ ਕੱਲ੍ਹ ਦੋ ਤੋਂ ਤਿੰਨ ਡਿਗਰੀ ਦੇਖਣ ਨੂੰ ਮਿਲ ਰਿਹਾ ਸੀ, ਉਹ ਤਾਪਮਾਨ ਹੁਣ ਲਗਭਗ ਤਿੰਨ ਤੋਂ ਚਾਰ ਡਿਗਰੀ ਦੇ ਵਿਚਕਾਰ ਹੀ ਬਣੇ ਰਹਿਣ ਦੀ ਜ਼ਿਆਦਾਤਰ ਸਾਨੂੰ ਉਮੀਦ ਦਿਖਾਈ ਦੇ ਰਹੀ ਹੈ। ਇਸ ਬੱਦਲਵਾਈ ਦਾ ਅਸਰ ਮੀਂਹ ਦੇ ਪੱਖ ਤੋਂ ਤਾਂ ਕੋਈ ਵੱਡਾ ਦਿਖਾਈ ਨਹੀਂ ਦੇ ਰਿਹਾ। ਹਲਕੀ ਦਰਮਿਆਨੀ ਸਾਨੂੰ ਸਿਰਫ ਬੱਦਲਵਾਈ ਹੀ ਪੰਜਾਬ ਦੇ ਵਿੱਚੋਂ ਦਿਖਾਈ ਦੇਵੇਗੀ, ਜੋ ਕਿ ਸਵੇਰ ਦੇ ਵੇਲੇ ਤੱਕ ਤਿੰਨ ਤੋਂ ਚਾਰ ਵਜੇ ਤੱਕ ਸਾਫ਼ ਹੋ ਜਾਵੇਗਾ। ਇਹ ਮੌਸਮ ਦੀ ਜਿਹੜੀ ਪ੍ਰੈਡਿਕਸ਼ਨ ਹੈ ਇਹ ਲਗਭਗ ਕੱਲ੍ਹ ਤੱਕ ਇਸੇ ਤਰੀਕੇ ਨਾਲ ਰਹਿਣ ਦੀ ਉਮੀਦ ਹੈ। ਸਵੇਰੇ ਚਾਰ ਪੰਜ ਵਜੇ ਤੱਕ ਇਹ ਬੱਦਲਵਾਈ ਸਾਫ਼ ਹੋ ਜਾਵੇਗੀ। ਬਾਕੀ ਕੱਲ੍ਹ ਦੀ ਅਪਡੇਟ ਜੋ ਵੀ ਹੋਵੇਗੀ ਤੁਹਾਡੇ ਤੱਕ ਸਵੇਰ ਦੀ ਵੀਡੀਓ ਵਿੱਚ ਸਭ ਤੋਂ ਪਹਿਲਾਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ Weather Updates Today ਤੇ। ਅਗਲੀ ਜਾਣਕਾਰੀ ਲੈ ਕੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।